ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਆਪਾਂ ਬਾਈ ਸਰਵਨ ਸਿੰਘ ਕੋਲ ਪਹੁੰਚ ਚੁੱਕੇ ਆ। ਅੱਜ ਤੁਹਾਨੂੰ ਪਤਾ ਕਿ ਲਾਸਟ ਵਾਲਾ ਦਿਨ ਹੈ ਜੀ ਤੇ ਨਵੇਂ ਸਾਲ ਦੇ ਬਾਕੀ ਵੀਡੀਓ ਆਉਣਗੀਆਂ ਬਾਈ ਹੁਣਾਂ ਦੀਆਂ। ਤੇ ਜਿਹੜੇ ਅੱਜ ਵੀ ਰੇਟ ਮਿਲਣੇ, ਬਸ ਛੋਟੇ ਛੋਟੇ ਰੇਟ ਹੀ ਮਿਲਣੇ ਤੁਹਾਨੂੰ, ਠੀਕ ਹੈ ਜੀ। 5-6 ਲੱਖ ਰੁਪਏ ਪਸ਼ੂ ਸੇਲ, ਬਾਕੀ ਸਾਰਾ ਮਾਲ ਵੇਚ ਚੁੱਕਿਆ ਪੁਰਾਣਾ। ਤੇ ਆਪਾਂ ਬਾਕੀ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਪਹਿਲਾਂ ਵਧਾਈਆਂ ਬਾਈ ਜੀ ਨਵੇਂ ਸਾਲ ਦੀਆਂ।
ਬਹੁਤ ਪਹਿਲਾਂ ਤੇ ਆਪਣੇ ਪਰਿਵਾਰ ਦੇ ਰੂਬਰੂ ਮੈਂ ਤੁਹਾਡਾ ਆਪਣਾ ਸਰਵਣ ਸਿੰਘ, ਪਿੰਡ ਪੱਡਾ।
ਬਿਲਕੁਲ ਜੀ, ਬਿਲਕੁਲ।
ਮੇਰੇ ਤੇ ਮੇਰੇ ਪਰਿਵਾਰ ਵੱਲੋਂ ਆਪ ਸਭਨਾਂ ਨੂੰ ਦੇਸਾਂ ਵਿਦੇਸਾਂ ਵਿੱਚ ਰਹਿੰਦਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਮੈਂ ਆਸ ਕਰਦਾ ਵਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਸੀਸ ਨਿਵਾ ਕੇ, ਹੱਥ ਜੋੜ ਕੇ ਅਰਦਾਸ ਕਰਦਾ ਵਾਂ, ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ, ਤੰਦਰੁਸਤ ਰਹੋ, ਪਰਮਾਤਮਾ ਤੁਹਾਨੂੰ ਸਾਰੀਆਂ ਨਵੇਂ ਸਾਲ 'ਚ ਖੁਸ਼ੀਆਂ ਦੇਵੇ। ਹਰ ਵਾਰਾਂ ਤੁਹਾਡੀ ਤੰਦਰੁਸਤੀ ਮੰਗੀਦੀ ਆ, ਚੜ੍ਹਦੀ ਕਲਾ ਹੀ ਮੰਗੀਦੀ ਆ, ਕਿਉਂਕਿ ਸਰਬੱਤ ਦੇ ਭਲੇ 'ਚ ਹੀ ਆਪਣਾ ਭਲਾ ਹੁੰਦਾ ਵਾ, ਤੇ ਉਹ 'ਚ ਸਾਰੇ ਹੀ ਆ ਜਾਂਦੇ ਹੈਗੇ ਆ। ਤੇ ਨਵਾਂ ਸਾਲ ਵਾ, ਨਵੇਂ ਸਾਲ 'ਚ ਹਰ ਬੰਦੇ ਨੇ ਕੋਈ ਨਾ ਕੋਈ ਆਸ ਲਾਈ ਹੁੰਦੀ ਆ। ਤੇ ਅਸੀਂ ਵੀ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕੀਤੀ ਆ ਵੀ ਤੁਹਾਡੀ ਹਰ ਆਸ, ਹਰ ਤੰਦਰੁਸਤੀ, ਹਰ ਚੀਜ਼ ਦੁਨੀਆ ਦੀ ਤੁਹਾਨੂੰ ਪਰਮਾਤਮਾ ਦੇਵੇ। ਸੰਦੀਪ ਜੀ, ਬਾਕੀ ਚੀਜ਼ਾਂ ਚੱਲਦੀਆਂ ਰਹਿੰਦੀਆਂ।
ਹਾਂਜੀ, ਹਾਂਜੀ।
ਅੱਜ ਦੇ ਸਮੇਂ 'ਚ ਤੰਦਰੁਸਤੀ ਬੜੀ ਹਨਾ?
ਬਸ ਜੀ, ਬਸ, ਬਸ। ਬਿਲਕੁਲ ਭਾਜੀ, ਬਿਲਕੁਲ।
ਤੇ ਇਹੀ ਹਰ ਟਾਈਮ ਪਰਮਾਤਮਾ ਕੋਲ ਮੰਗੀਦੀ ਆ ਵੀ ਤੰਦਰੁਸਤੀ ਦੇਵੇ।
ਹਾਂਜੀ, ਹਾਂਜੀ।
ਠੀਕ ਆ। ਤੇ ਬਾਕੀ ਸੰਦੀਪ ਜੀ, ਆਪਣਾ ਇੱਕੋ ਹੀ ਮੈਸੇਜ ਹੁੰਦਾ ਵਾ ਵੀ ਮਾਂ ਪਿਓ ਦੀ ਸੇਵਾ ਕਰਿਆ ਕਰੋ, ਸਤਿਕਾਰ ਕਰਿਆ ਕਰੋ।
ਹਾਂਜੀ, ਹਾਂਜੀ।
ਮਾਂ ਪਿਓ ਦਾ ਕੋਈ ਦੇਣਾ ਦੇ ਨਹੀਂ ਸਕਦਾ।
ਬਿਲਕੁਲ, ਨਹੀਂ, ਨਹੀਂ ਜੀ, ਬਿਲਕੁਲ।
ਕੋਈ ਵੀ 10 ਜਨਮ ਵੀ ਲੈ ਲਓ ਤੇ ਮਾਂ ਪਿਓ ਦੀ ਦੇਣ ਨਹੀਂ ਦੇ ਸਕਦੇ।
ਬਿਲਕੁਲ ਜੀ।
ਇੱਕ ਛੋਟਾ ਜਿਹਾ ਬੱਚਾ ਜਦੋਂ ਘਰ 'ਚ ਜਨਮ ਲੈਂਦਾ ਤੇ ਅਸੀਂ ਮਾਂ ਪਿਓ ਬਣਦੇ ਆ ਨਾ।
ਹਾਂਜੀ, ਹਾਂਜੀ।
ਤੇ ਦੁਨੀਆ ਦੀ ਹਰ ਖੁਸ਼ੀ ਤੇ ਹਰ ਬੰਦਾ, ਧੀ ਹੋਵੇ, ਪੁੱਤ ਹੋਵੇ, ਤੁਹਾਡੇ ਘਰ ਵਧਾਈ ਦੇਣ ਆਉਂਦਾ।
ਬਿਲਕੁਲ ਜੀ।
ਤੇ ਤੁਹਾਡੇ ਪੈਰ ਜਿਹੜੇ ਜ਼ਮੀਨ ਨਾਲ ਨਹੀਂ ਲੱਗਦੇ।
ਹਾਂਜੀ, ਹਾਂਜੀ।
ਤੁਸੀਂ ਅੱਡੀਆਂ ਨਹੀਂ, ਪੰਜਿਆਂ ਨਾਲ ਚੱਲਦੇ ਵੀ ਸਾਡੇ ਘਰ ਅੱਜ ਨਵਾਂ ਜੀ ਆਇਆ।
ਬਿਲਕੁਲ ਸਹੀ, ਸਹੀ।
ਠੀਕ ਆ।
ਬਿਲਕੁਲ ਜੀ।
ਤੇ ਮਾਂ ਵੇਖ ਇੱਕ ਇਹੋ ਜਿਹੀ ਚੀਜ਼ ਹੁੰਦੀ ਆ, ਉਹਨੇ ਘਰ ਦੇ ਕੰਮ ਵੀ, ਜੇ ਕੋਈ ਜੌਬ ਕਰਦੀ, ਉਹ ਵੀ ਕਰਨੇ ਆ, ਪਰ ਪੁੱਤ ਦੀ ਰਾਖੀ ਫੇਰ ਰੱਖਣੀ ਆ, ਧੀ ਦੀ ਰਾਖੀ ਉਹਨੇ ਫੇਰ ਰੱਖਣੀ ਆ।
ਬਿਲਕੁਲ।
ਆਉਂਦਿਆਂ ਜਾਂਦਿਆਂ ਦੋ ਚਾਰ ਲੋਰੀਆਂ ਦੇ ਜਾਣੀਆਂ, ਜਦੋਂ ਘੰਟਾ ਅੱਧਾ ਘੰਟਾ ਮਿਲਿਆ, ਉਹਨੇ ਤੁਹਾਨੂੰ ਗੋਦੀ 'ਚ ਲੈ ਕੇ ਬਹਿਣਾ ਹੀ
ਬਹਿਣਾ ਬਹਿਣਾ, ਬਿਲਕੁਲ ਜੀ।
ਤੇ ਬਹਿ ਕੇ ਉਹਨੇ ਇਹ ਨਹੀਂ ਕਹਿਣਾ ਵੀ ਹੁਣ ਉਹਨੂੰ ਦੁੱਧ ਦੇ ਦਿੱਤਾ ਵਾ ਜਾਂ ਕੋਈ ਚੀਜ਼ ਖਵਾਤੀ ਆ, ਨਾਲ ਅਸੀਸਾਂ ਵੀ ਦੇਣੀਆਂ।
ਹਾਂਜੀ, ਹਾਂ।
ਹਰ ਮਾਂ ਜਦੋਂ ਲੋਰੀ ਦਿੰਦੀ ਆ ਨਾ, ਆਂਹਦੀ ਮੇਰਾ ਪੁੱਤ ਡਿਪਟੀ ਬਣੇ, ਮੇਰਾ ਪੁੱਤ ਜੱਜ ਬਣੇ, ਮੇਰਾ ਪੁੱਤ ਕੈਪਟਨ ਬਣੇ।
ਬਿਲਕੁਲ ਜੀ। ਹਾਂਜੀ, ਹਾਂਜੀ।
ਇਹੋ ਹੀ ਮੰਗਦੀ ਤੇ ਬਣਨਾ ਜੋ ਕਿਸਮਤ।
ਬਸ ਕਿਸਮਤ ਹੈ, ਬਿਲਕੁਲ। ਜੋ ਕਰਮਾਂ ਲਿਖਿਆ।
ਕਰਮਾਂ ਦਾ ਲਿਖਿਆ ਬਣਨਾ ਉਹ ਆ, ਪਰ ਮਾਂ ਦੀਆਂ ਅਸੀਸਾਂ ਡੀਸੀ, ਜੱਜ, ਕੈਪਟਨ ਤੋਂ ਘੱਟ ਨਹੀਂ।
ਨਹੀਂ, ਨਹੀਂ, ਬਿਲਕੁਲ ਜੀ।
ਠੀਕ ਆ ਨਾ? ਬਿਲਕੁਲ। ਉਹ 20 ਤੋਂ 25 ਸਾਲ ਸਮਾਂ ਤੁਹਾਡਾ ਏਦਾਂ ਹੀ ਤੁਹਾਡੇ ਸਿਹਤ ਦਾ, ਤੁਹਾਡੇ ਕੱਪੜੇ ਦਾ, ਹਰ ਚੀਜ਼ ਦਾ ਏਦਾਂ ਹੀ ਖਿਆਲ ਰੱਖਦੀ ਆ।
ਬਿਲਕੁਲ ਭਾਜੀ।
ਫੇਰ ਤੁਹਾਡਾ ਵਿਆਹ ਹੋ ਜਾਂਦਾ ਨਾ।
ਹਾਂਜੀ, ਹਾਂਜੀ।
ਫਿਰ ਉਹ ਜਿਹੜੀ ਤੁਹਾਡੀ ਆਉਣ ਵਾਲੀ ਮਿਸਿਜ਼ ਹੁੰਦੀ, ਫਿਰ ਉਹ ਤੁਹਾਡਾ ਖਿਆਲ ਰੱਖਣ ਲੱਗ ਪੈਂਦੀ ਆ।
ਖਿਆਲ ਲੱਗ ਜਾਂਦੇ।
ਉਹ ਜਿੰਨਾ ਮਰਜ਼ੀ ਵੀ ਖਿਆਲ ਰੱਖਦੀ ਆ, ਤੁਹਾਡੀ ਮਾਂ ਨੂੰ ਫੇਰ ਫਿਕਰ ਹੋਣਾ ਮੇਰੇ ਪੁੱਤ ਨੇ ਰੋਟੀ ਖਾਧੀ ਕਿ ਨਹੀਂ ਖਾਧੀ।
ਖਾਧੀ ਕਿ ਨਹੀਂ ਖਾਧੀ, ਸਹੀ ਚੀਜ਼ ਹੀ ਹੈ।
ਮਾਂ ਇੱਕ ਚੀਜ਼ ਹੀ ਇਹੋ ਜਿਹੀ ਹਨਾ।
ਬਿਲਕੁਲ ਭਾਜੀ, ਬਿਲਕੁਲ ਬਿਲਕੁਲ
ਇਸ ਕਰਕੇ ਇਹਨਾਂ ਦੀ ਸੇਵਾ ਕਰਿਆ ਕਰੋ, ਸਤਿਕਾਰ ਕਰਿਆ ਕਰੋ। ਮਾਂ ਪਿਓ ਕਿਸੇ ਦਾ ਮਾੜਾ ਨਹੀਂ ਹੁੰਦਾ। ਕਈ ਵਾਰ ਆਪਾਂ ਨਿੱਕੀਆਂ ਨਿੱਕੀਆਂ ਗੱਲਾਂ ਦੇ ਗੁੱਸੇ ਕਰ ਜਾਂਦੇ ਆ, ਕਈ ਨਾ ਮਾਂ ਪਿਓ ਸਾਡਾ ਗੁੱਸੇ ਹੋ ਜਾਂਦਾ।
ਬਿਲਕੁਲ ਜੀ, ਹੋ ਜਾਂਦਾ ਜੀ,
ਉਹ ਗੁੱਸੇ ਤਾਂ ਹੋ ਜਾਂਦਾ ਵਾ ਕਿ ਉਹਨਾਂ ਤੁਹਾਡੇ ਉੱਪਰ ਬਹੁਤ ਚੰਗੇ ਕੰਮ ਕੀਤੇ ਹੁੰਦੇ ਆ।
ਬਿਲਕੁਲ ਜੀ।
ਉਹਨਾਂ ਨੂੰ ਉਹਨਾਂ ਚੀਜ਼ਾਂ ਦਾ ਗਿਲਾ ਵਾ ਕਿ ਤੁਸੀਂ ਸਾਨੂੰ ਟਾਈਮ ਨਹੀਂ ਦਿੰਦੇ।
ਹਾਂ, ਸਹੀ ਗੱਲ ਹੈ ਜੀ।
ਉਹਨਾਂ ਨੂੰ ਟਾਈਮ ਦਿਆ ਕਰੋ, ਵੱਧ ਤੋਂ ਵੱਧ ਸਵੇਰ ਸ਼ਾਮ ਦਾ ਸਮਾਂ ਦਿਆ ਕਰੋ, ਵਿਆਹ ਕਰੋ।
ਹਾਂਜੀ ਹਾਂਜੀ,
ਉਹਨਾਂ ਦੀ ਹਰ ਚੀਜ਼ ਦੀ ਦਵਾਈ ਤੁਸੀਂ ਹੋ, ਤੁਸੀਂ ਸਮਾਂ ਦਿਓ, ਬੈਠੋ, ਉਹ ਤੰਦਰੁਸਤ ਵਾ।
ਬਿਲਕੁਲ
ਜੇ ਤੁਸੀਂ ਦੇਸਾਂ ਵਿਦੇਸਾਂ ਵਿੱਚ ਹੀ ਹੋ ਤੇ 10 ਮਿੰਟ ਫੋਨ ਤੇ ਗੱਲ ਕਰ ਲਿਆ ਕਰੋ, ਮਾਂ ਪਿਓ ਖੁਸ਼।
ਬਿਲਕੁਲ ਜੀ, ਸਹੀ ਸਹੀ ਗੱਲ ਹੈ, ਬਿਲਕੁਲ ਜੀ।
ਇਹਨਾਂ ਚੀਜ਼ਾਂ ਦਾ ਨਿੱਕੀਆਂ ਨਿੱਕੀਆਂ ਦਾ ਖਿਆਲ ਕਰਿਆ ਕਰੋ। ਤੁਹਾਨੂੰ ਹਰ ਵਾਰ ਹੱਥ ਜੋੜ ਕੇ ਬੇਨਤੀ ਕਰੀਦੀ ਆ, ਅੱਜ ਨਵਾਂ ਸਾਲ ਵਾ, ਜੇ ਕੋਈ ਗੁੱਸੇ ਰਾਜੀ ਵੀ ਆ ਮਾਂ ਪਿਓ ਦਾ ਤੇ ਆਹ ਕੰਮ ਕਰ ਲਿਓ, ਜੱਫੀ ਪਾ ਕੇ ਤੇ ਸਾਰੀਆਂ ਖੁਸ਼ੀਆਂ ਤੁਹਾਡੇ ਘਰ 'ਚ ਆ ਜਾਣੀਆਂ ਤੇ ਨਾਰਾਜ਼ਗੀਆਂ ਦੂਰ।
ਹਾਂ, ਜੱਫੀ ਪਾ ਲੈ ਕੇ, ਬਿਲਕੁਲ ਜੀ, ਦੂਰ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਇਹ ਅੱਜ ਸਮਾਂ ਤੁਹਾਡੇ ਕੋਲ, ਇਹਨੂੰ ਸਾਂਭ ਲਿਓ, ਠੀਕ ਆ ਨਾ। ਇਹ ਚੀਜ਼ਾਂ ਦੁਬਾਰਾ ਨਹੀਂ ਮਿਲਦੀਆਂ, ਇਹਨਾਂ ਨੂੰ ਸਾਂਭ ਸਾਂਭ ਇਹਨਾਂ ਕੋਲ ਸਿੱਖਿਆ ਲਿਆ ਕਰੋ। ਮੇਰੇ ਵੱਲ ਵੇਖੋ, ਮੇਰੇ ਤੇ ਜਦੋਂ ਅਸੀਂ ਨਵੇਂ ਨਵੇਂ ਮਾਂ ਪਿਓ ਬਾਰੇ ਬੋਲਣ ਲੱਗੇ ਨਾ, ਬੜੇ ਕਮੈਂਟ ਆਉਂਦੇ ਸੀ।
ਹਾਂਜੀ ਹਾਂਜੀ,
ਉਹ ਇਸ ਗੱਲ 'ਚ ਨਹੀਂ ਕਹਿੰਦੇ, ਕੋਈ ਨੇ ਕਿਸੇ ਰੂਪ 'ਚ ਕਮੈਂਟ ਕਰ ਦੇਣਾ, ਕਿਸੇ ਨੇ ਮੱਝ ਤੇ ਕਰ ਦੇਣਾ, ਕਿਸੇ ਨੇ ਗਾਂ ਤੇ ਕਰ ਦੇਣਾ, ਕਿਸੇ ਨੇ ਕਿਸੇ ਤਰੀਕੇ ਨਾਲ ਗੁੱਸਾ ਮਾਂ ਪਿਓ ਦਾ ਹੋਣਾ, ਨਾਰਾਜ਼ਗੀ ਮਾਂ ਪਿਓ ਨਾਲ ਆਪਣੇ ਨਾਲ ਹੋਣੀ ਤੇ ਗੁੱਸਾ ਮੇਰੇ ਤੇ ਕੱਢੀ ਜਾਣਾ।
ਹਾਂ, ਗੱਲ ਕਰਦਾ, ਬਿਲਕੁਲ ਜੀ। ਹੂੰ, ਬਿਲਕੁਲ ਸਹੀ ਗੱਲ ਹੈ ਜੀ।
ਪਰ ਉਹਨਾਂ ਬੰਦਿਆਂ ਦੇ ਵੀ ਮੈਨੂੰ ਫੋਨ ਆਏ ਜਿਹੜੇ ਇਦਾਂ ਕਰਦੇ ਰਹੇ ਸੀ, ਭੁੱਲੇ ਸੀ, ਤੇ ਬੜੇ ਭੁੱਲੇ ਜਿਹੜੇ ਉਹ ਚੰਗੇ ਰਸਤੇ ਪੈ ਗਏ।
ਹਾਂਜੀ ਹਾਂਜੀ,
ਮਾਂ ਪਿਓ ਤੁਹਾਡਾ ਵਾ, ਤੁਸੀਂ ਸਤਿਕਾਰ ਕਰਨਾ, ਸੋਭਾ ਸਾਰੇ ਜੱਗ ਦੀ ਆ। ਮੈਂ ਤੇ ਇੱਕ ਚੌਂਕੀ ਦਾ ਰੌਲਾ ਪਾਉਂਦਾ ਰਹਿਣਾ ਜਿੰਨਾ ਚਿਰ ਮੇਰਾ ਸਾਹ ਆਇਆ ਨਾ, ਮੈਂ ਕਹਿੰਦੇ ਰਹਿਣਾ।
ਹਾਂ,
ਤੇ ਇਹਨਾਂ ਹੀ ਬਜ਼ੁਰਗਾਂ ਦੀਆਂ ਅਸੀਸਾਂ 'ਚ 7 ਮਹੀਨੇ ਅਜੇ ਮੇਰੇ ਆਪਰੇਸ਼ਨ ਨੂੰ ਹੋਏ ਆ ਤੇ ਮੈਂ ਆਮ ਇਨਸਾਨ ਨਾਲੋਂ ਵੀ ਵਧੀਆ ਤੰਦਰੁਸਤ ਵਾਂ, ਹਨਾ।
ਬਿਲਕੁਲ ਜੀ, ਸਹੀ ਗੱਲ ਹੈ। ਗੱਲਾਂ ਚੱਲਦੀਆਂ ਨੇ ਕਈ ਵਾਰੀ ਤੁਹਾਡੀਆਂ ਚੱਲਦੀਆਂ ਹੁੰਦੀਆਂ।
ਗੱਲਾਂ ਆਮ ਚੱਲਦੀਆਂ ਹੁੰਦੀਆਂ, ਫੋਨ ਵੀ ਕਰਦੇ ਆ।
ਹਾਂਜੀ ਹਾਂਜੀ,
ਇਹ ਉਹਨਾਂ ਹੀ ਬਜ਼ੁਰਗਾਂ ਦੀਆਂ ਅਸੀਸਾਂ ਮਿਲੀਆਂ, ਠੀਕ ਆ ਨਾ।
ਬਿਲਕੁਲ ਜੀ।
ਜਿਹੜੇ ਬਜ਼ੁਰਗਾਂ ਦੀ ਕੋਈ ਪੁੱਛ ਗਿੱਛ ਘੱਟ ਹੁੰਦੀ, ਇਹਨਾਂ ਦੇ ਬੱਚੇ ਪੁੱਛਣ ਲੱਗ ਪਏ, ਸਤਿਕਾਰ ਹੋਣ ਲੱਗ ਪਿਆ, ਤੇ ਉਹਨਾਂ ਨੇ ਉਹ ਆਪਣੇ ਬੱਚਿਆਂ ਨੂੰ ਤੇ ਦੁਆਵਾਂ ਦੇਣੀਆਂ ਸੀ, ਉਹ ਤੋਂ ਜ਼ਿਆਦੀਆਂ ਮੈਨੂੰ ਦਿੱਤੀਆਂ, ਠੀਕ ਆ ਨਾ।
ਹਾਂਜੀ ਹਾਂਜੀ, ਮਿਲਣ ਲੱਗੇ ਜੀ,
ਤੇ ਚੰਗੇ ਕੰਮ ਵਾਸਤੇ ਤੁਹਾਨੂੰ ਲੋਕਾਂ ਮਾੜਾ ਵੀ ਕਹਿਣਾ ਤੇ ਕੋਈ ਪਰਵਾਹ ਨਹੀਂ, ਕੋਈ ਪਰਵਾਹ ਨਹੀਂ, ਤਗੜੇ ਹੋ ਕੇ ਕਰਦੇ ਰਹੋ।
ਬਿਲਕੁਲ ਜੀ। ਹਾਂ, ਕੋਈ ਚੱਕਰ ਨਹੀਂ ਜੀ।
ਹਰ ਕੰਮ ਦੀ ਕਾਮਯਾਬੀ ਤੁਹਾਡੇ ਇੱਕ ਦਿਨ ਹੱਥ ਆਉਣੀ ਆਉਣੀ ਆ।
ਹਾਂਜੀ,
ਤੇ ਨਵਾਂ ਸਾਲ ਵਾ, ਵਧੀਆ ਤਰੀਕੇ ਨਾਲ ਵਧੀਆ ਸ਼ੁਰੂਆਤ ਕਰੋ, ਜਿਹੜੀਆਂ ਪਿੱਛੇ ਗਲਤੀਆਂ ਨੂੰ ਛੱਡੋ, ਨਵੇਂ ਸਿਰੇ ਨਵੀਂ ਜ਼ਿੰਦਗੀ ਅੱਜ ਤੋਂ ਚਾਲੂ।
ਕਰੋ, ਬਿਲਕੁਲ ਜੀ, ਬਿਲਕੁਲ।
ਬਸ ਇੰਨੀ ਕੁ ਆਸ ਕਰਦੇ ਆ ਸੰਦੀਪ ਜੀ। ਮਾਲ ਤੇ ਹਿਸਾਬ ਨਹੀਂ ਸੀ, ਬਸ ਪਰਿਵਾਰ ਦੇ ਰੂਬਰੂ ਹੀ ਹੋਣਾ ਸੀ।
ਹਾਂਜੀ ਹਾਂਜੀ,
ਚਾਰ ਮੱਝਾਂ ਸੀ, ਇੱਕ ਲੈ ਗਏ ਆ। ਇਹ ਵੀ ਮੈਂ ਬੜੇ ਚੰਗੇ ਇਲਾਕੇ ਦੀਆਂ, ਹਾਂ, 5-5 6-6 ਦਿਨ ਲੈਂਦੀਆਂ ਮਈਆਂ, ਪਰ ਇਲਾਕਾ ਬੜਾ ਚੰਗਾ ਵਾ।
ਠੀਕ ਹੈ ਜੀ। ਗੱਬਣ ਗੱਬਣ ਜੀ। ਹਾਂਜੀ,
ਅਜੇ ਫਰੈਸ਼ ਆ, ਹੁਣੇ ਆਈਆਂ।
ਹਾਂ,
ਪਹਿਲਾ ਮਾਲ ਉਦਣ ਉਸੇ ਵੇਲੇ ਵਿਕ ਗਿਆ ਸੀ। ਅਜੇ ਮਈਆਂ 5-5 7-7 ਦਿਨ ਲੈਂਦੀਆਂ ਵਾ, ਥਣ ਲੇਵੇ ਵਾਲੀਆਂ ਵਾ।
ਥਾਂ ਲੈ, ਥਾਂ ਲੈ ਵੇਲੇ ਇਹ ਦਿਖਾਓ ਮਾੜਾ ਧਿਆਨ ਨਾਲ।
ਥੋੜਾ ਲਾਗੋਂ ਫੜਿਓ, ਡਰਦੀਆਂ ਵਾ। ਅੱਗੇ ਖਲੋ ਜਿਓ ਥੋੜਾ ਜਿਹਾ।
ਲਓ ਜੀ, ਵੇਖੋ ਕਰਾ ਦੇ।
ਮਜੇ ਨਾਲ ਐ ਫੇਸ ਫੂਸ, ਦੂਜਾ ਹੀ ਸੂਆ ਪਿਓਰ ਐ ਨੂੰ ਤੋਰ ਦਿਓ, ਕੋਈ ਗੱਲ।
ਆ ਬਸ ਇਹ ਆ ਵੇਖੋ, ਥੱਲਾ ਪੂਰਾ ਚੰਗਾ ਜੀ।
ਇੱਧਰ ਵੇਖ ਸੰਦੀਪ ਜੀ, ਵੇਖ ਥੱਲਾ, ਅਜੇ ਹਫਤਾ ਮਹੀਂ ਦਾ ਪਿਆ ਵਾ ਤੇ ਏਦਾਂ ਮਹੀਂ ਲੇਵਾ ਲਈ ਫਿਰਦੀ ਆ ਵੀ ਕੋਈ ਗੱਲ ਨਹੀਂ ਕਰਨ ਵਾਲੀ।
ਬਿਲਕੁਲ ਜੀ ਬਿਲਕੁਲ।
ਵੇਖ ਕੀ ਲਈ ਫਿਰਦੀ ਹੁਣ ਕੀ
ਆ ਦੇਖੋ ਯਾਰ, ਆਂ ਦੋ ਘੁਮਾਓ ਬਾਜੀ, ਦਿਖਾਓ।
ਲੈ ਆਓ।
ਠੀਕ ਆ, ਚੱਲਣ ਦੋ।
ਮਜੇ ਨਾ ਮਜੇ ਨਾ ਮਜੇ ਨਾ ਮਜੇ ਨਾ ਮਜੇ, ਨਵਾਂ ਮਾਲ ਆ, ਥੋੜਾ ਡਰ ਜਾਂਦਾ ਮਜੇ ਨਾ ਮਜੇ ਨਾ।
ਮੱਝ ਮੱਝ ਨਾ, ਧਿਆਨ ਨਾਲ ਧਿਆਨ ਨਾਲ, ਹੌਲੀ ਹੌਲੀ, ਕੋਈ ਨਹੀਂ।
ਕੋਈ ਗੱਲ ਨੀ, ਕੋਈ ਗੱਲ ਨੀ, ਕੋਈ ਗੱਲ ਨਹੀਂ, ਮਜੇ ਨਾ ਕੋਈ ਨਵਾਂ ਮਾਲ ਆ ਨਾ।
ਬੰਦ ਇੱਧਰ ਬੰਦ ਬੰਦ।
ਸੰਦੀਪ ਜੀ, ਬਹੁਤ ਲੇਵਾ ਮਾਰਿਆ ਜੇ, ਬਹੁਤ ਥਣ ਲੇਵਾ ਮਾਰਿਆ ਮੈਂ ਉੱਥੇ ਬੰਦ ਉਸੇ ਵੇਲੇ
ਨਹੀਂ, ਥਾਣ ਲੇਵਾ ਬੜਾ ਥੋੜਾ ਲੱਗਾ ਜੀ। ਆ ਉੱਥੇ ਲੈ ਚਲੋ, ਆ ਜਾਓ।
ਹਾਂ।
ਅਰੇ ਕਰਦਾ ਬਾਜੀ, ਮੈਂ ਖੁਸ਼ ਕਰਾਂ ਤੁਸੀਂ।
ਸੰਦੀਪ ਜੀ, ਇਹ ਮੈਂ 80 ਤੋਂ 85 ਹਜ਼ਾਰ ਦੀ ਵੀ ਵੇਚ ਸਕਦਾ ਸੀ, ਜਿੰਨਾ ਮੈਂ ਇਹਨੂੰ ਰੰਗ ਰੂਪ ਰੱਬ ਨੇ ਲਾਇਆ ਹੈਗਾ ਵਾ।
ਹਾਂਜੀ ਹਾਂਜੀ ਬਿਲਕੁਲ ਜੀ।
ਇਹ ਮੈਂ 76,000 ਦੀ ਦਵਾਂਗੇ, ਉਹੀ 200 ਰੁਪਈਆ ਛੋੜ ਵਾ।
ਲੋ ਵੇ ਲੋ, ਤਾਂ 200 ਹੀ ਮਿਲਣੀ ਛੋੜ ਬਸ। ਠੀਕ ਆ,
ਨਵੇਂ ਸਾਲ ਦੀ ਪਰਮਾਤਮਾ ਧੰਨ ਗੁਰੂ ਰਾਮਦਾਸ ਵਧੀਆ ਸ਼ੁਰੂਆਤ ਕਰੇ ਤੇ ਵਧੀਆ ਤਰੀਕੇ ਨਾਲ ਤੁਹਾਡੇ ਨਾਲ ਰਹੀਏ, ਹਨਾ, ਪਿਆਰ ਬੜੇ ਰਹੇ।
ਬਸ ਜੀ ਬਸ ਬਸ ਸਹੀ ਹੈ, ਬਿਲਕੁਲ ਪਿਆਰ ਬੜੇ ਬਸ।
ਇਹ ਵੀ ਸੰਦੀਪ ਜੀ ਸਾਰੀਆਂ ਬੜੇ ਚੰਗੇ ਇਲਾਕੇ ਦੀਆਂ।
ਲਓ ਜੀ, ਇਹ ਵੀ ਗੱਬਣੀ ਆ।
ਇਹ ਵੀ ਮੈਂ ਹਫਤਾ ਹੀ ਕੱਚੀ ਆ ਤੇ ਵੇਖ ਅਜੇ ਤੱਕ ਕੀ ਬਣਾਈ ਫਿਰਦੀ ਆ, ਵੇਖ ਉੱਥੋਂ ਇਹ ਵੀ ਤੋਰੋ।
ਹਾਂ ਹਾਂ, ਨਹੀਂ ਇਹ ਵੀ ਚੰਗੀ ਹੈ ਜੀ। ਆ ਵੇਖੋ,
ਇਹ ਦੂਜਾ ਸੂਆ ਆਉਣ ਨਹੀਂ, ਮਾਸਾ ਕਿ ਸਿੰਗ ਖੁੱਲਾ ਕਰਕੇ ਤੀਜਾ ਵੀ ਹੋ ਸਕਦੀ, ਉਹਨਾਂ ਦੂਜਾ ਹੀ ਕਿਹਾ, ਪਰ ਜਿਹੜਾ ਇਲਾਕਾ ਨਾ ਰਾਜਸਥਾਨ, ਉੱਥੇ ਸਿੰਗ ਮਾਸਾ ਖੁੱਲਾ ਹੋ ਜਾਂਦਾ ਦੁੱਧ ਜਿੰਨਾ ਮਰਜ਼ੀ ਆਪਾਂ ਕਰੀਏ ਨਾ।
ਠੀਕ ਆ। ਹਾਂਜੀ, ਖੁੱਲਾ ਹੁੰਦਾ ਹੀ ਹੁੰਦਾ, ਹੁੰਦਾ ਹੀ ਹੈ ਜੀ। ਆ ਵੇਖੋ ਕਰਾਂ ਦੇ ਤੇ ਲੇਵਾ ਦਿਖਾਓ ਕੈਮਰਾਮੈਨ ਚੰਗੀ ਤਰ੍ਹਾਂ।
ਲੇਵਾ ਵੇਖ ਕੇ ਤੈਨੂੰ ਅਜੇ ਹਫਤੇ ਦੀ ਕੱਚੀ ਆ ਮੈਂ।
ਹਾਂ, ਹਫਤੇ ਦੀ ਕੱਚੀ ਆ। ਤੇ ਵੇਖੋ ਆ ਵੀ ਆਈਡੀਆ ਲਾਓ ਦੁੱਧ ਕਿੰਨਾ ਕੁ। ਆ ਜਾਓ ਘੁਮਾਓ ਜੀ, ਵਿਖਾਓ, ਚੱਲਣ ਦੋ। ਵੇਖਿਆ ਸਿੰਗਲ ਹੱਟੀ ਨਾਲੇ।
ਸਿੰਘ ਮੈਂ ਬੜੀ ਕਰਤੂਤ ਵਾਲੀ, ਭੁੱਖੀਆਂ ਭਾਖੀਆਂ ਨਾ ਸੰਦੀਪ ਜੀ ਅਜੇ
ਹਾਂਜੀ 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 ਬਿਲਕੁਲ ਜੀ। ਆਹ ਦੇਖੋ
ਬੜੀ ਚੰਗੀ ਆ। ਇਹ ਸੰਦੀਪ ਜੀ ਦੇ ਦਾਂਗੇ 75,000 ਦੀ ਤੇ 200 ਰੁਪਇਆ, 200 ਹੀ ਛੋੜ ਦੀ।
75,000 200 ਹੀ ਛੋੜ। ਚਲੋ ਠੀਕ ਆ।
ਇਹ ਨੀਲੀ ਟੇਢਾ ਕੱਟ,
ਨੀਲੀ ਐਡਾ ਕੱਟ, ਡਿੰਗਾ ਕੱਟ, ਵੇਖੋ ਪਿਓਰ ਨੀਲੀ।
ਡਿੰਗਾ ਕੱਟ, ਟੋਟਲ ਨਿਸ਼ਾਨੀਆਂ ਸਾਰੀ ਗੱਬਣ।
ਇਹ ਵੀ ਗੱਬਣੀ, ਇਹ ਵੀ ਗੱਬਣੀ ਆ।
ਇੱਕ ਮਿੰਟ ਹੋ ਜਾ, ਹਫਤੇ ਦੀ ਕੱਚੀ ਆ ਮੈਂ ਅੱਜ, ਬੜਾ ਥਣ ਥੁਣ ਲੱਗਾ।
ਇਹ ਆ ਹਫਤੇ ਦੀ ਕੱਚੀ ਆ ਮੈਂ ਵੀ। ਹਾਂ, ਇਹ ਆ
ਇੱਧਰ ਹੋ ਕਰਮ ਵੇਖ ਸੰਦੀਪ ਜੀ, ਇੱਧਰ ਵੇਖ, ਲੇਵੇ ਤੇ ਵੀ ਸਾਰੇ ਨਿਸ਼ਾਨ ਲਾ ਕੇ ਬੈਠੀ ਹੈਗੀ ਆ।
ਹਾਂ ਆ ਬਿਲਕੁਲ ਜੀ। ਤੋਰੋ।
ਡਿੰਗਾ ਕੱਟ, ਬਹੁਤ ਸੋਹਣੀ ਅੱਖ ਉੱਖ ਬੜੇ ਟੌਪ ਦੀ, ਅੱਖ ਵੀ ਗੁਲਾਬੀ।
ਆ ਦੇਖੋ ਜੀ, ਪਿਓਰ, ਅੱਖ ਵੀ ਗੁਲਾਬੀ ਨਾਲੇ ਜੀ। ਇਹ ਵੀ ਦੇਖੋ ਕਰਾਂ ਦੇ
ਚਾਰੇ ਖੁਰ ਧੋਤੇ, ਸਾਰੀਆਂ ਨਿਸ਼ਾਨੀਆਂ ਲੈ ਕੇ ਮਾਂ ਦੀ ਧੀ ਜੰਮੀ ਆ।
ਸਾਰੀਆਂ। ਬਿਲਕੁਲ ਬਿਲਕੁਲ ਜੀ ਬਿਲਕੁਲ। ਆ ਦੇਖੋ ਅਜੇ ਲੈ ਜੀ, ਕੋਈ ਪਰਵਾਹ ਨਹੀਂ ਹੈ ਜੀ, ਕੋਈ ਪਰਵਾਹ ਨਹੀਂ।
ਪਿੱਠ ਪੁੱਠ ਵੀ ਬੜੀ ਮੈਂ ਦੇਖੋ ਰਾਜੀ ਬਹੁਤ ਆ ਮੈਂ ਅਜੇ, ਮੈਂ ਇਹਨੂੰ ਪਰਵਾਹ ਨਹੀਂ, ਹਫਤੇ ਨੂੰ ਸੋਹਣਾ ਮੈਂ
ਮੈਂ ਆ ਜਾ, ਲਓ ਜੀ, ਆ ਜਾਓ ਆ ਜਾਓ, ਕੋਈ ਨਹੀਂ। ਦੇਖੋ ਚੱਲਣ ਦੋ।
ਇਹਨੇ ਸੰਦੀਪ ਥੋੜੇ ਪੱਠੇ ਖਾ ਲਏ, ਦੂਜੀਆਂ ਮਈਆਂ ਭੁੱਖੀਆਂ ਵਾ ਜੀ।
ਹਾਂਜੀ ਹਾਂ ਹਾਂਜੀ,
ਇਹ ਸੰਦੀਪ ਜੀ ਦਵਾਂਗੇ 70,000 ਦੀ, 200 ਹੀ ਛੋਟ।
70,000 ਛੋਟ 200 ਹੀ। ਚਲੋ ਵੇਖੋ ਜਰਸੀ ਗਾਵਾਂ
ਇਹ ਆ ਗਈ ਆਪਣੀ ਪੁਰਾਣੀ ਕੁਆਲਿਟੀ ਜਿਹੜੀ ਜਨਵਰੀ ਫਰਵਰੀ ਚ ਬਹੁਤ ਵੇਚੀ ਹਨਾ।
ਜਨਵਰੀ ਫਰਵਰੀ ਚੱਲਦੀ, ਬਿਲਕੁਲ ਜੀ। ਲੈ ਆਈ ਜਾਂਦੀ ਹੈ ਜੀ।
ਇਹ ਹੁਣ ਇਹ ਹੌਲੀ ਹੌਲੀ ਹੁਣ ਚਾਲੂ ਹੋ ਜਾਊਗੀ।
ਹਾਂਜੀ।
ਉਹ ਅੱਜ ਸ਼ੁਰੂਆਤ ਹੋ ਗਈ ਅੱਜ ਨਵੇਂ ਸਾਲ ਤੋਂ।
ਇਹ ਗੱਭਣ ਹੈ ਜੀ?
ਜਰਸੀ ਆ, ਸੂਈ ਆ, 5-6 ਦਿਨ ਦੀ ਤਾਜ਼ੀ ਸੂਈ ਆ, ਆਈ ਮਾਤੜ ਘਰੋਂ ਆ, ਬੱਚਾ ਮਗਰ ਵਾ।
ਅੱਛਾ। ਹਾਂਜੀ।
ਉਹਨਾਂ 7 ਕਿਲੋ ਕਿਹਾ, 6 ਚ ਲੈ ਜਾਓ ਤੇ 8-9 ਵਧੀਆ ਦੇ ਵੀ ਦਊ।
ਦੇ ਵੀ, ਬਿਲਕੁਲ ਬਿਲਕੁਲ ਸਹੀ ਗੱਲ ਆ।
ਰੰਗ ਰੂਪ ਜਿਹੜਾ ਕੱਚਾ ਮਾਸਾ ਕਿ ਹੈ ਪਿਓਰ ਜਰਸੀ।
ਹਾਂਜੀ, ਆ ਜਾਓ।
ਮਾੜਾ ਜਿਹਾ ਫੇਸ ਵਿਖਾਓ ਇਹਦਾ, ਫੇਸ ਵਿਖਾਓ।
ਵਿਖਾਓ ਜੀ ਫੇਰ। ਨਹੀਂ, ਠੀਕ ਹੈ ਜੀ।
ਤੇ ਠੰਡੀਆਂ ਇੰਨੀਆਂ ਵੀ ਕੋਈ ਗੱਲ ਨਹੀਂ ਕਰਨ ਵਾਲੀ।
ਬਸ ਠੀਕ ਆ, ਚੱਲਣ ਦੇ ਕਰੇ ਆ। ਹਾਂਜੀ ਫਿਰ।
ਅੱਜ ਇਹਦੀ ਨਵਾਂ ਹੀ ਸਾਲ ਹੈ, ਨਵੀਂ ਸ਼ੁਰੂਆਤ ਇਹ ਮਾਲ ਦੀ। ਇਹ ਹੁਣ ਆਇਆ ਕਰੂਗਾ ਤੁਹਾਨੂੰ ਮਿਲਣ ਵਾਸਤੇ।
ਹਾਂਜੀ।
ਇਹ 25,000 ਚ 200 ਛੋੜ, ਤੇ ਜੇ 8 ਕਿਲੋ ਵੀ ਦੇ ਦਿੰਦੀ ਆ ਤੇ ਇਹਦਾ 12 ਕਿਲੋ ਵਰਗਾ, ਮੱਝ ਵਰਗਾ ਈ।
ਲਓ, 25,000 ਤੇ 200 ਹੀ ਛੋੜ। ਮੱਝ ਵਰਗਾ, ਮੱਝ ਵਰਗਾ। ਪਰਲੀ ਗੱਬਣ, ਉਹ ਗੱਬਣ ਜਰਸੀ ਵੇਖੋ।
ਹੁਣ ਉਹ ਗੱਬਣ, ਇਹ ਇੱਧਰ ਇਹ ਜਰਸੀ,
ਇਹ ਖੜ ਜਾਓ। ਇਹ
ਫੇਸ ਕਿੱਡਾ ਟੌਪ ਦਾ ਤੇ ਪੂਰੇ ਕੱਦ ਕਾਠ ਵਿੱਚ।
ਹਾਂ, ਅਜੇ ਲੈ ਜੂ ਟਾਈਮ ਹੈ ਨਾ ਜੀ।
ਵੇਖ ਸੰਦੀਪ, ਟਾਈਮ ਲੈ ਜੇ 15 ਲੈ ਜੇ 20 ਲੈ ਜੇ, ਉਹਨਾਂ ਆਪਾਂ ਨੂੰ 15 ਦਿਨ ਕਿਹਾ ਵਾ।
ਆਹ ਦੇਖੋ 15, ਬਿਲਕੁਲ। ਆਹ ਵੇਖੋ ਜੀ, ਇੱਕ ਮਿੰਟ, ਇੱਕ ਮਿੰਟ, ਧਿਆਨ।
ਇੱਕ ਮਿੰਟ, ਇੱਕ ਮਿੰਟ, ਵੇਖ ਹੁਣ ਵੇਖੋ ਕਿੰਨਾ ਵਧੀਆ, ਵੇਖ ਖਿੱਚ ਫੇਸ ਵੇਖ।
ਇਹ ਆ ਹੁਣ ਵੇਖੋ, ਖਿੱਚੋ ਫੋਟੋ, ਫੇਸ ਵੇਖੋ ਕਰਾ ਦੇ।
ਸੰਦੀਪ ਜੀ, ਉਹਨਾਂ ਆਪਾਂ ਨੂੰ ਕਿਹਾ ਅਸਲ ਮੈਨੇ ਚ 10 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਹਾਂਜੀ,
ਇਹਦੇ 10 ਨੂੰ ਹੋ ਜਾਣ, 15 ਨੂੰ ਹੋ ਜਾਣ, 20 ਨੂੰ ਹੋ ਜਾਣ, ਇਹਨੂੰ ਵੇਖ ਕੇ ਖੜਨਾ ਵਾ।
ਠੀਕ ਆ, ਬਿਲਕੁਲ।
ਉਹਨਾਂ ਮੈਨੂੰ ਕਹਿਤਾ, ਮੈਂ ਤੁਹਾਨੂੰ ਦੱਸਤਾ ਵਾ। ਤੇ ਰਾਜੀ ਬਾਜੀ ਦਾ ਫੋਨ ਕਰਨਾ, 10-20 ਦਿਨ ਵੱਧ ਘੱਟ ਲੈ ਜੇ ਤੂੰ ਉਹ ਨਹੀਂ ਫੋਨ ਕਰਨਾ, ਠੀਕ ਵਾ ਨਾ?
ਕੋਈ ਨਹੀਂ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਕਿਉਂਕਿ ਘਰ ਦੀ ਨਹੀਂ ਤੇ ਨਵਾਂ ਸਾਲ ਨਵੀਂ ਸ਼ੁਰੂਆਤ ਵਾ, ਕੋਈ 5-10 ਦਿਨ ਅੱਗਾ ਪਿੱਛਾ ਵੀ ਲੈ ਸਕਦੇ, ਹੋ ਸਕਦੀ ਆ ਵੀ 10 ਤਰੀਕ ਨੂੰ ਦਿਨ ਪੂਰੇ ਹੋ ਕੇ 2-4 ਦਿਨ ਬਾਅਦ ਸੂ ਵੀ ਪਵੇ, ਹਨਾ?
ਹਾਂਜੀ ਹਾਂਜੀ, ਸੂ ਵੀ ਪਾ, ਬਿਲਕੁਲ ਬਿਲਕੁਲ ਜੀ।
ਪਰ ਜੇ ਅੱਗਾ ਪਿੱਛਾ ਵੀ ਲੈ ਜੇ ਤੇ ਵੀਰ ਜੀ ਫੋਨ ਨਹੀਂ ਕਰਨਾ ਇਹਦੇ ਬਾਰੇ, 5-10 ਦਿਨ ਅੱਗਾ ਪਿੱਛਾ ਵੀ ਕਰ ਜੀਏ ਕੋਈ।
ਹਾਂਜੀ ਬਿਲਕੁਲ ਜੀ।
ਤੇ ਇਹ ਦਵਾਂਗੇ 27,000।
27,000 ਦੀ, ਚਲੋ 200 ਹੀ ਛੋੜ
ਹੁਣ ਸੰਦੀਪ ਆ 200 ਛੋੜ ਆ, ਹੁਣ ਇਹਦੇ ਨਾਲ ਦਾ ਮਾਲ ਆਇਆ ਕਰੂਗਾ।
ਬਸ। ਹੁਣ ਇਹਦੇ ਮਾਲ ਵਾਧੂ ਮਾਲ ਆਇਆ ਕਰਨਾ
ਹੁਣ ਇਹ ਨਾਲ ਦਾ ਵਾਧੂ 25 30 28, 25 30 28, ਨਿੱਕੇ ਨਿੱਕੇ ਰੇਟ, 7-8 ਕਿਲੋ 10 ਦੁੱਧ, ਇਹਦੇ ਵਿੱਚ 12-15 ਮਿਲਣਾ ਨਹੀਂ, ਇੰਨਾ ਕੀ ਮਿਲਣਾ ਵਾ, ਜਿਹੜੇ ਮੇਰੇ ਆਪਣੇ ਆ ਉਹਨਾਂ ਲੈ ਜਾਣੀ।
ਬਸ। ਇਹ ਮਾਲ ਹਾਂ ਲੈ ਜਾ, ਲੈ ਜਾ, ਲੈ ਜਾ, ਬਿਲਕੁਲ ਜੀ।
ਠੀਕ ਵਾ ਨਾ? ਇਹ ਨਾ ਕੋਈ 12 ਦਿਨ ਉਹ ਵੱਛੀ ਪਰਲੀ ਚੰਗੀ ਦੱਸਿਆ ਉਹਨਾਂ, ਬੜਾ ਰਿਕਾਰਡ ਉਹਦਾ ਦੱਸਿਆ, ਪਰ ਉਹਦੀ ਸਾਂਭ ਹੈਗੀ, ਇਹ ਸਾਂਭ ਆ।
ਹਾਂਜੀ ਹਾਂਜੀ, ਸਾਂਭ ਹੈਗੀ ਹੈ।
ਤੇ ਇਹਦਾ ਦੁੱਧ ਜਿਹੜਾ ਵਾ ਉਹਨਾਂ 7 ਦੱਸਿਆ, 6 ਵੀ ਹੋ ਸਕਦਾ, 5.5 ਵੀ ਹੋ ਸਕਦਾ, ਤੇ ਜ਼ਿਆਦਾ ਨਹੀਂ 8 ਕਿਲੋ ਵਧੀਆ ਵਧੀਆ ਦੇ ਸਕਦੀ ਆ।
ਬਿਲਕੁਲ ਜੀ, ਬਿਲਕੁਲ ਜੀ। ਦੇ ਦੇ ਦੀ
ਤੇ ਬਾਕੀ ਸੰਦੀਪ ਜੀ 25,000 ਚ ਇੰਨਾ ਕੁ ਹੀ ਮਿਲਣਾ, ਠੀਕ ਆ ਨਾ?
ਇੰਨੇ ਇੰਨੇ ਮਿਲਣੇ, ਬਿਲਕੁਲ ਜੀ, ਬਿਲਕੁਲ ਜੀ।
ਤੇ ਇੰਨੇ ਚ ਇੰਨਾ ਕੁ ਮਿਲ ਜੇ, ਚਾਹ ਪਾਣੀ ਬਣ ਜੇ ਤੇ ਵਧੀਆ ਵਾ, ਰੱਸੀ ਨਹੀਂ ਪਾਉਣੀ ਭਾਵੇਂ ਦਿਨ ਚ 10 ਟਾਈਮ ਚ, ਠੀਕ ਆ ਨਾ?
ਨਜ਼ਾਰਾ ਨਜ਼ਾਰਾ ਹੀ ਹੈ। ਬਸ ਜੀ, ਬਸ ਬਸ ਬਸ।
ਤੇ ਬਾਕੀ ਨਾਂ ਤੁਹਾਡੇ ਵੀਰ ਦਾ ਸਾਰਿਆਂ ਨੂੰ ਪਤਾ ਹੀ ਆ, ਤੇ ਪਿੰਡ ਪੱਡਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਵਾਰ-ਵਾਰ ਵੀਰ ਜੀ ਦੱਸੀਦਾ, ਜ਼ਿਲ੍ਹਾ ਆਪਣਾ ਗੁਰਦਾਸਪੁਰ ਜੇ, ਨਜ਼ਦੀਕ ਰਾਧਾ ਸੁਆਮੀ ਡੇਰਾ ਵੀ ਹੈਗਾ ਵਾ, ਇੱਕ ਪਾਸਿਓਂ ਮਹਿਤਾ ਵੀ ਲੱਗਦਾ ਵਾ, ਇੱਕ ਪਾਸਿਓਂ ਆਪਾਂ ਨੂੰ ਸ੍ਰੀ ਹਰਗੋਬਿੰਦਪੁਰ ਵੀ ਆ ਕਸਬਾ 5 ਕਿਲੋਮੀਟਰ ਤੇ ਘੁਮਾਣ ਵੀ ਹੈਗਾ ਜੀ।
ਤੇ ਉਸ ਤੋਂ ਬਾਅਦ ਲਾਗੇ ਦੜਿਆਲੀ ਪਿੰਡ ਵੀ ਪੈਂਦਾ ਵਾ, ਕਰਤਾਰਪੁਰ ਬਟਾਲਾ ਵੀ ਪੈਂਦਾ ਵਾ, ਇਧਰਲੇ ਪਾਸੇ ਉਹ ਦਕੋਆ ਤੇ ਕਮਾਨ ਪੈਂਦਾ ਹੈਗਾ।
ਬਿਲਕੁਲ ਜੀ।
ਤੇ ਉਸ ਤੋਂ ਬਾਅਦ ਫਿਰ ਤੁਸੀਂ ਫੋਨ ਕਰ ਲਿਆ ਕਰੋ। ਪਹਿਲੀ ਗੱਲ ਤੇ ਲਗਭਗ ਪੁਰਾਣਾ ਪਰਿਵਾਰ ਆ, ਸਾਰੇ ਜਾਣਦੇ ਹੀ ਆ ਹੁਣ, ਠੀਕ ਆ ਨਾ?
ਜਾਣ ਬਿਲਕੁਲ, ਹਾਂਜੀ ਬਿਲਕੁਲ ਜੀ।
ਤੇ ਜੇ ਕੋਈ ਨਵੇਂ ਰੂਹ ਦੇ ਦਰਸ਼ਨ ਹੋ ਜਾਣ ਤਾਂ ਹੋਰ ਵਧੀਆ, ਹਨਾ?
ਹਾਂ ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਜੀ।
ਤੇ ਆਨਲਾਈਨ ਮੇਰਾ ਵੀਰ ਉਹਨਾਂ ਵੀਰਾਂ ਵਾਸਤੇ ਹੀ ਆ ਜਿਹੜੇ ਆਪਣੇ ਪੁਰਾਣੇ ਸੱਜਣ ਵਾ, ਨਵੇਂ ਵਾਸਤੇ ਆਪਣੀ ਤਸੱਲੀ ਕਰੋ ਤੇ ਲੈ ਕੇ ਜਾਓ।
ਬਸ ਜੀ, ਬਸ ਬਸ।
ਤੇ ਬਾਕੀ ਵੀਰ ਜੀ, ਜਦੋਂ ਤੁਹਾਡੇ ਮੈਂ ਘਰ ਲੈਣੀ ਆ, ਉਦੋਂ ਜਾ ਕੇ ਤੁਹਾਨੂੰ ਪਾਸ ਕਰਾ ਕੇ ਤੇ ਫੇਰ ਪੈਸੇ ਲਈਦੇ ਜੇ ਸੂਈ ਮੈਂਹ ਦੇ। ਤੇ ਗੱਭਣ ਮੈਂਹ ਦੀ ਵੀ ਗਰੰਟੀ ਹੁੰਦੀ ਆ, ਕੋਈ ਧਾਰਾਂ 10 ਵੀ ਅੱਗਾ ਪਿੱਛਾ ਪਤਾ ਨਹੀਂ ਲੱਗਦਾ, ਗੰਢ ਦੇ ਨਾੜ ਦੀ ਗਰੰਟੀ ਹੁੰਦੀ ਆ।
ਹਾਂ ਬਿਲਕੁਲ ਜੀ।
ਇਹ ਨਵਾਂ ਸਾਲ ਆ ਮੇਰਾ ਵੀਰ, ਸੁਣ ਲਿਆ ਕਰੋ, ਜਦੋਂ ਮੈਂ ਘਰ ਲਵਾ ਦੇਈਦੀ ਆ, ਆਖੀ ਦਾ ਥੱਲੇ ਬਹਿ ਕੇ ਪਾਸ ਕਰ ਲਓ। ਜੇ ਮੈਂ ਪਾਸ ਤੇ ਪੈਸੇ ਗਿਣ ਦੋ, ਨਹੀਂ ਪਾਸ ਤੇ ਵਾਪਸ ਤੋਰੋ, ਠੀਕ ਵਾ ਨਾ?
ਬਸ ਜੀ, ਬਸ ਬਸ। ਬਿਲਕੁਲ ਜੀ।
ਤੇ ਜਿਹੜੀ ਗੱਭਣ ਮੈਂਹ ਵਾ, ਉਹਦੀ ਗੰਢ ਨਿਕਲ ਆਵੇ, ਨਾੜ ਨਿਕਲ ਆਵੇ, ਥਣ ਬੰਦ ਨਿਕਲ ਆਵੇ ਤੇ ਵਾਪਸ ਕਰ ਦੇਣੀ ਆ। ਜੇ ਕੋਈ 10 ਜਾਂ 20 ਧਾਰਾਂ ਅੱਗਾ ਪਿੱਛਾ ਹੋਵੇ ਤੇ ਨਹੀਂ ਪਤਾ ਲੱਗਦਾ, ਅਜੇ ਤੱਕ ਮੈਨੂੰ ਤਾਂ ਨਹੀਂ ਲੱਗਾ ਕੋਈ ਮੇਰੇ ਤੋਂ ਜ਼ਿਆਦਾ ਕੋਈ ਪਤਾ ਨਹੀਂ ਦੁਨੀਆ ਤੇ ਗਾਂਹ ਤੋਂ ਗਾਂਹ ਵਪਾਰੀ ਉਹਨਾਂ ਨੂੰ ਲੱਗ ਜਾਂਦਾ ਹੋਵੇ ਤੇ ਪਤਾ ਨਹੀਂ ਕਹਿ ਸਕਦਾ।
ਬਿਲਕੁਲ ਜੀ, ਵੱਧ ਤੋਂ ਵੱਧ ਵੇਖ ਲਓ। ਬਿਲਕੁਲ ਜੀ।
ਇੰਨੀਆਂ ਕੁ ਬੇਨਤੀਆਂ ਕਰਦੇ ਆ। ਤੇ ਬਾਕੀ ਵੀਰ ਜੀ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਅੱਜ ਨਵਾਂ ਸਾਲ ਆ, ਸੋਹਣੇ ਸੋਹਣੇ ਕਮੈਂਟ ਕਰੋ ਤੇ ਨਵੀਂ ਜ਼ਿੰਦਗੀ ਦੀ ਨਵੀਂ ਚੀਜ਼ਾਂ ਦੀ ਸ਼ੁਰੂਆਤ ਕਰੀਏ ਆਪਾਂ, ਠੀਕ ਆ ਨਾ?
ਨਵੀਂ ਸ਼ੁਰੂ, ਬਸ ਜੀ, ਬਸ ਬਸ ਬਸ, ਬਿਲਕੁਲ ਜੀ।
ਅਸੀਂ ਇਹੀ ਆਸ ਕਰਦੇ ਆ ਵੀ ਅੱਜ ਦਾ ਦਿਨ ਵਧੀਆ ਵਧੀਆ ਮਾਂ ਪਿਓ ਤੇ, ਆਪਣੇ ਆਪ ਤੇ, ਆਪਣੀਆਂ ਤਰੱਕੀਆਂ ਤੇ, ਹਰ ਚੀਜ਼ ਤੇ ਸੋਹਣਾ ਕਮੈਂਟ ਕਰਿਆ ਕਰੋ। ਤੇ ਬਾਕੀ ਮੇਰਾ ਵੀਰ ਸੰਦੀਪ ਆ, ਪਰਿਵਾਰ ਬਹੁਤ ਵੱਡਾ ਹੋ ਗਿਆ, ਜਦੋਂ ਵੱਡਾ ਹੋਵੇ ਫਿਰ ਜੀ ਕਰਦਾ ਹੋਰ ਵੱਡਾ ਹੋ, ਠੀਕ ਆ ਨਾ?
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਹੋਰ ਦਾ ਭਲਾ ਹੋ ਜਾਂਦਾ, ਸਾਡੇ ਵੀਰ ਦਾ ਵੀ ਕਰਿਆ ਕਰੋ। ਪਰਿਵਾਰ ਜਿੰਨਾ ਵੱਡਾ ਉਨੀਆਂ ਖੁਸ਼ੀਆਂ ਜ਼ਿਆਦੀਆਂ, ਹਨਾ ਸੰਦੀਪ ਜੀ?
ਬਿਲਕੁਲ ਭਾਜੀ, ਬਿਲਕੁਲ, ਹਾਂਜੀ ਹਾਂਜੀ।
ਅਸੀਂ ਤੇ ਇਹੀ ਆਸ ਕਰਦੇ ਹਾਂ ਕਿ ਵੱਡੇ ਤੋਂ ਵੱਡਾ ਪਰਿਵਾਰ ਹੋਵੇ, ਤੇ ਕਿਉਂਕਿ ਹਰ ਬੰਦਾ ਜੀਂਦੇ ਜੀ ਬਜ਼ੁਰਗ ਵੀ ਚਾਹੁੰਦਾ ਕਿ ਦਾਦੇ ਪੋਤੇ ਪੜੋਤਿਆਂ ਵਾਲਾ ਹੋਵਾਂ, ਹਰ ਬੰਦੇ ਨੂੰ ਜੀ ਕਰਦਾ ਨਾ, ਇਦਾਂ ਜੀ ਕਰਦਾ ਵੀ ਸਾਡਾ ਪਰਿਵਾਰ ਹੋਰ ਵਧੇ, ਹਨਾ?
ਹਾਂ ਬਿਲਕੁਲ, ਹਾਂ ਹੁੰਦਾ ਹੁੰਦਾ ਜੀ। ਵੱਡਾ ਵਧੇ, ਬਿਲਕੁਲ ਜੀ, ਬਿਲਕੁਲ।
ਹਰ ਬੰਦਾ ਇਸੇ ਆਸ ਨਾਲ ਜੀਂਦਾ ਹੈਗਾ, ਹਨਾ?
ਹਾਂ ਜੀ, ਹਾਂਜੀ ਹਾਂਜੀ।
ਤੇ ਇਸ ਕਰਕੇ ਪ੍ਰਮਾਤਮਾ ਇਹ ਆਸਾਂ ਸਾਰਿਆਂ ਦੀਆਂ ਪੂਰੀਆਂ ਕਰੇ, ਹਨਾ?
ਬਿਲਕੁਲ ਜੀ।
ਤੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।